ਇੱਥੇ ਕੋਰੀ ਭਗਤ ਕਬੀਰ ਸਾਹਿਬ ਮਹਾਰਾਜ ਨੇ ਰੱਬ ਲਈ ਪਰਮਾਤਮਾ ਦੇ ਲਈ। ਕਹਿੰਦੇ ਪਰਮਾਤਮਾ ਦਾ ਕਿਸੇ ਨੇ ਮਰਮ, ਮਰਮ ਕਹਿੰਦੇ ਆ ਭੇਦ ਨੂੰ, ਕਿਸੇ ਨੇ ਵਾਹਿਗੁਰੂ ਦਾ ਭੇਦ ਨਹੀਂ ਜਾਣਿਆ। ਜਿਵੇਂ ਕਈ ਵਾਰ ਹੁਕਮਨਾਮੇ ਵਿੱਚ ਆਪਾਂ ਬਚਨ ਸੁਣਦੇ ਹਾਂ, ਸਨਕ ਸਨੰਦ ਮਹੇਸ਼ ਸਮਾਨਾ ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਮਰਮ ਦਾ ਮਤਲਬ ਹੈ ਭੇਦ। ਕੋਰੀ ਕੋ ਕਾਹੂ ਮਰਮ ਨ ਜਾਣਾ, ਕਿਸੇ ਨੇ ਵੀ ਅੱਜ ਤੱਕ ਪਰਮਾਤਮਾ ਦੇ ਭੇਦ ਨੂੰ ਨਹੀਂ ਸਮਝਿਆ, ਨਹੀਂ ਜਾਣਿਆ। ਸਭ ਜਗ ਆਨ ਤਨਾਇਓ ਤਾਨਾ। ਅਕਾਲ ਪੁਰਖ ਪਰਮਾਤਮਾ ਵੱਲੋਂ, ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹਿ ਕੇ ਪਾਤਸ਼ਾਹ ਕਹਿੰਦੇ ਸਭ ਜਗ ਆਨ ਤਨਾਇਓ ਤਾਨਾ, ਸਾਰੇ ਦਾ ਸਾਰਾ ਸੰਸਾਰ ਵਾਹਿਗੁਰੂ ਦੇ ਤਾਣ ਬਲ ਦੇ ਸਦਕਾ ਚੱਲ ਰਿਹਾ ਹੈ। ਇਹ ਪੂਰੇ ਬ੍ਰਹਿਮੰਡ ਦੇ ਮਗਰ ਜੇਕਰ ਕੋਈ ਪਾਵਰ ਕੰਮ ਕਰ ਰਹੀ ਆ ਤਾਂ ਉਹ ਪਰਮਾਤਮਾ ਦਾ ਨਾਮ ਹੈ, ਉਹ ਅਕਾਲ ਪੁਰਖ ਹੈ। ਸਭ ਜਗ ਆਨ ਤਨਾਇਓ ਤਾਨਾ, ਜਬ ਤੁਮ ਸੁਨ ਲੇ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾ। ਮਹਾਰਾਜ ਕਹਿੰਦੇ ਜਦੋਂ ਤੁਸੀਂ ਧਾਰਮਿਕ ਵੇਦਾਂ ਨੂੰ, ਪੁਰਾਣਾਂ ਨੂੰ ਪੜ੍ਹ ਲਿਆ, ਜਦੋਂ ਤੁਸੀਂ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਲਿਆ, ਤੇ ਮਹਾਰਾਜ ਭਗਤ ਸਾਹਿਬ ਕਹਿੰਦੇ ਵੀ ਤਬ ਹਮ ਇਤਨਕ ਪਸਰਿਓ ਤਾਨਾ, ਮੈਂ ਤੁਸੀਂ ਧਾਰਮਿਕ ਗ੍ਰੰਥ ਪੜ੍ਹਦੇ ਰਹੇ ਤੇ ਮੈਂ ਓਨੇ ਸਮੇਂ ਦੇ ਵਿੱਚ ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਲ ਸੁਰਤ ਜੋੜ ਕੇ ਉਹਦਾ ਸਿਮਰਨ ਕੀਤਾ। ਧਰਨ ਆਕਾਸ਼ ਕੀ ਕਰਗਹਿ ਬਨਾਈ, ਚੰਦ ਸੂਰਜ ਸਾਥ ਚਲਾਈ। ਧਰਤੀ ਤੇ ਆਕਾਸ਼, ਮਹਾਰਾਜ ਕਹਿੰਦੇ ਧਰਨ ਗਗਨ ਧਰਤ ਆਕਾਸ਼ ਕੀ ਕਰਗਹਿ ਬਣਾਈ, ਚੰਦ ਸੂਰਜ ਦੋਏ ਸਾਥ ਚਲਾਈ। ਚੰਦਰਮਾ ਤੇ ਸੂਰਜ ਇਹ ਦੋਨੋਂ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ, ਵਾਹਿਗੁਰੂ ਦੀ ਰਹਿਮਤ ਦੇ ਨਾਲ ਭਗਤ ਸਾਹਿਬ ਮਹਾਰਾਜ ਕਹਿੰਦੇ ਇਹਨਾਂ ਨੂੰ ਜਿਵੇਂ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਹੈ ਉਸੇ ਢੰਗ ਦੇ ਨਾਲ ਵਰਤਨ, ਉਸੇ ਪਰਮਾਤਮਾ ਉਸੇ ਅਕਾਲ ਪੁਰਖ ਦੇ ਹੁਕਮ ਦੇ ਅਨੁਸਾਰ ਮਹਾਰਾਜ ਕਹਿੰਦੇ ਚੱਲਣਾ ਹੈ। ਭਾਈ ਜੋਰ ਬਾਤ ਇਕ ਕੀਨੀ ਤਹਿ ਤੰਤੀ ਮਨ ਮਾਨਾ, ਜੋਲਾਹੇ ਘਰ ਆਪਣਾ ਚੀਨਾ ਘਟ ਹੀ ਰਾਮ ਪਛਾਨਾ। ਮਹਾਰਾਜ ਕਹਿੰਦੇ ਸਾਰਿਆਂ ਨੂੰ ਅਕਾਲ ਪੁਰਖ ਪਰਮਾਤਮਾ ਦਾ ਇਹੋ ਹੀ ਵਚਨ ਆ ਵੀ ਤੁਸੀਂ ਆਪਣਾ ਹੰਕਾਰ ਛੱਡ ਕੇ ਜੋ ਵੀ ਗੁਰੂ ਹੈ ਆਪਣੇ ਸਤਿਗੁਰ ਦੇ ਬਚਨ ਦੇ ਮੁਤਾਬਕ ਚੱਲੋ। ਕਹਿਤ ਕਬੀਰ ਕਾਰ ਗ੍ਰਹਿ ਤੋਰੀ, ਸੂਤੈ ਸੂਤ ਮਿਲਾਏ ਕੋਰੀ। ਕੋਰੀ ਦਾ ਅਰਥ ਹੈ ਪਰਮਾਤਮਾ, ਜਿਹਨੇ ਆਪਣੇ ਅੰਦਰੋਂ ਵਹਿਮ, ਭਰਮ, ਹੰਕਾਰ, ਹਉਮੈ ਇਹਨਾਂ ਗੱਲਾਂ ਦੇ ਬੰਧਨ ਤੋੜ ਦਿੱਤੇ। ਮਹਾਰਾਜ ਕਹਿੰਦੇ ਉਹਨਾਂ ਨੂੰ ਪਰਮਾਤਮਾ ਦੇ ਸਾਖਸ਼ਾਤ ਸੱਚਖੰਡ ਵਿੱਚ ਬੈਠੇ ਵਾਹਿਗੁਰੂ ਦੇ ਦਰਸ਼ਨ ਹੋ ਗਏ। ਆਸਾ ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ। ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ ਰਾਮ ਇਆਣਾ। ਕਿਸੇ ਬ੍ਰਾਹਮਣ ਜੀ ਵੱਲੋਂ ਭਗਤ ਸਾਹਿਬ ਮਹਾਰਾਜ ਜੀ ਨੂੰ ਕਿਹਾ ਗਿਆ ਵੀ ਤੁਸੀਂ ਸਾਡੇ ਅਨੁਸਾਰ ਚੱਲੋ, ਤੁਹਾਨੂੰ ਤੀਰਥ ਤੇ ਇਸ਼ਨਾਨ ਕਰਾ ਕੇ ਲਿਆਉਂਦੇ ਹਾਂ। ਭਗਤ ਕਬੀਰ ਸਾਹਿਬ ਮਹਾਰਾਜ ਜੀ ਨੂੰ ਕਹਿਣ ਲੱਗੇ। ਤੇ ਫਿਰ ਪਰਮਾਤਮਾ ਦੇ ਸ਼ੁਕਰ ਦੇ ਵਿੱਚ ਜੁੜਦੇ ਹੋਏ ਕੀ ਕਹਿੰਦੇ ਆ? ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨ ਜਾਣਾ। ਜਿਹੜੇ ਅੰਦਰੋਂ ਮੈਲੇ ਆ, ਜਿਨ੍ਹਾਂ ਦੇ ਅੰਦਰ ਹੰਕਾਰ, ਵਿਕਾਰ, ਇਹ ਚੀਜ਼ਾਂ ਪਈਆਂ ਹੋਈਆਂ ਨੇ, ਮਹਾਰਾਜ ਕਹਿੰਦੇ ਤਿਸ ਬੈਕੁੰਠ ਨਾ ਜਾਣਾ, ਭਾਵੇਂ ਉਹ ਸੱਚ ਖੰਡ ਨਹੀਂ ਜਾਏਗਾ, ਪਰ ਅਕਾਲ ਪੁਰਖ ਵਾਹਿਗੁਰੂ ਦੇ ਪਾਵਨ ਦਰ ਤੇ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਦੇ ਸਦਕਾ ਮਹਾਰਾਜ ਕਹਿੰਦੇ ਪਾਣੀ ਜੋਰ ਬਾਤ ਇਕ ਕੀਨੀ ਤਹਿ ਤੰਤੀ ਮਨ ਮਾਨਾ, ਜੁਲਾਹੇ ਘਰ ਆਪਣਾ ਚੀਨਾ ਘਟ ਹੀ ਰਾਮ ਪਛਾਨਾ। ਜਿਹੜੇ ਭਗਤ ਕਬੀਰ ਸਾਹਿਬ ਮਹਾਰਾਜ ਜੀ ਨੂੰ ਜੁਲਾਹਾ ਜੁਲਾਹਾ ਕਹਿ ਕੇ ਰੌਲਾ ਪਾਉਂਦੇ ਸੀ, ਉਹਨਾਂ ਨੂੰ ਸਾਫ਼ ਸ਼ਬਦਾਂ ਵਿੱਚ ਮਹਾਰਾਜ ਕਹਿੰਦੇ ਵੀ ਜੁਲਾਹੇ ਘਰ ਆਪਣਾ ਚੀਨਾ। ਚੀਨਾ ਦਾ ਅਰਥ ਹੈ ਪਹਿਚਾਨ ਕਰ ਲੈਣੀ, ਦੇਖ ਲੈਣਾ। ਮਹਾਰਾਜ ਕਹਿੰਦੇ ਮੈਂ ਆਪਣਾ ਘਰ ਖੁਦ ਦੇਖਿਆ ਹੈ, ਅਕਾਰ ਦੀ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਖੁਦ ਉਹ ਕਹਿੰਦੇ ਮੈਂ ਇਹਨੂੰ ਚੰਗੀ ਤਰ੍ਹਾਂ ਦੇਖਿਆ ਹੋਇਆ ਹੈ।
ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ ਰਾਮ ਆਣਾ। ਮਹਾਰਾਜ ਕਹਿੰਦੇ ਪਰਮਾਤਮਾ ਅਣਜਾਣ ਨਹੀਂ ਹੈ, ਉਹ ਅੰਤਰਜਾਮੀ ਹੈ, ਸਭ ਕੁਝ ਸਮਝਦਾ ਜਾਣਦਾ ਹੈ। ਅਕਾਲ ਪੁਰਖ ਪਰਮਾਤਮਾ ਸਭ ਕੁਝ ਜਾਣਦਾ ਹੈ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਮਹਾਰਾਜ ਕਹਿੰਦੇ ਇੱਕ ਪਰਮਾਤਮਾ ਦੀ ਆਰਾਧਨਾ ਕਰੋ, ਸਭ ਕੁਝ ਛੱਡ ਛੁੱਡ ਕੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜੋ, ਉਹਦੀ ਆਰਾਧਨਾ ਕਰਨੀ ਆ, ਉਹਦੇ ਅੱਗੇ ਅਰਦਾਸ ਬੇਨਤੀ ਕਰਨੀ। ਮਹਾਰਾਜ ਕਹਿੰਦੇ ਸੱਚਾ ਨਹਾਉਣ ਜਿਹੜਾ ਉਹ ਗੁਰੂ ਦੀ ਸੇਵਾ ਹੈ, ਸਤਿਗੁਰਾਂ ਦਾ ਬਚਨ ਆ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਜਮ ਕੈ ਮਜਲ ਤੇ ਗਤ, ਜਲ ਕੇ ਮਜਨ ਤੇ ਗਤ ਹੋਵੈ, ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ। ਮਹਾਰਾਜ ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਜੇਕਰ ਕੱਲਾ ਨਹਾਉਣਾ ਹੀ ਧਰਮ ਤੇ ਰੱਬ ਦਾ ਵਿਸ਼ਾ ਹੈ, ਤਾਂ ਡੱਡੂ ਤੋਂ ਵੱਧ ਧਾਰਮਿਕ ਕੋਈ ਨਹੀਂ ਹੋ ਸਕਦਾ। ਧਾਰਮਿਕ ਹੋਣਾ ਮਤਲਬ ਕਿ ਅਹਿਮ ਇਨਸਾਨੀਅਤ ਬਾਰੇ ਤੁਸੀਂ ਪੜ੍ਹ ਚੁੱਕੇ ਹੋ, ਅਕਾਲ ਪੁਰਖ ਦੀ ਬਖਸ਼ਿਸ਼। ਤਾਂ ਮਹਾਰਾਜ ਕਹਿੰਦੇ ਜੇਕਰ ਸਰੀਰ ਦੇ ਨਹਾਉਣ ਦੇ ਨਾਲ ਗਤੀ ਮੁਕਤੀ ਹੋ ਜਾਂਦੀ ਹੋਵੇ, ਤਾਂ ਡੱਡੂ ਨੂੰ ਜਾਂ ਜਲ ਦੇ ਵਿੱਚ ਰਹਿਣ ਵਾਲੇ ਜੀਵਾਂ ਨੂੰ ਸਭ ਤੋਂ ਪਹਿਲਾਂ ਗਤੀ ਮੁਕਤੀ ਮਿਲਣੀ ਚਾਹੀਦੀ ਹੈ। ਜੈਸੇ ਮੇਂਢਕ ਤੈਸੇ ਹੋਏ ਨਰ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੇ। ਵਾਰ-ਵਾਰ ਮਹਾਰਾਜ ਕਹਿੰਦੇ ਜਨਮ ਮਰਨ ਦੇ ਗੇੜ ਦੇ ਵਿੱਚ ਪੈਣਾ ਪਊ, ਜੇਕਰ ਖੁਦ ਇੱਥੇ ਅਕਾਲ ਪੁਰਖ ਪਰਮਾਤਮਾ ਵਾਲੇ ਪਾਸੇ ਧਿਆਨ ਨਾ ਦਿੱਤਾ। ਮਨਹੁ ਬੈਕੁੰਠ ਮਰੈ ਬਨਾਰਸ, ਨਿਤ ਮਨਹੁ ਕਠੋਰ ਮਰੈ ਬਨਾਰਸ, ਨਰਕ ਨਾ ਬਾਂਚਿਆ ਜਾਈ। ਹਰ ਕਾ ਸੰਤ ਮਰੈ ਹੜੰਬੈ, ਸਗਲੀ ਸੈਨ ਤੁਰਾਈ। ਮਹਾਰਾਜ ਕਹਿੰਦੇ ਜਿਹੜਾ ਮਨ ਕਰਕੇ ਕਠੋਰ ਆ, ਤੇ ਬਚਨਾਂ ਦੇ ਮੁਤਾਬਕ ਕਹਿੰਦੇ ਉਹਨੂੰ ਬਨਾਰਸ ਜਾ ਕੇ ਅਕਾਲ ਪੁਰਖ ਦਾ, ਪਰਮਾਤਮਾ ਦਾ ਗਿਆਨ ਇਕੱਠਾ ਕਰਨਾ ਚਾਹੀਦਾ। ਫਿਰ ਕਹਿੰਦੇ ਮਨੋ ਕਠੋਰ ਜੇ ਮਰੇ ਬਨਾਰਸ ਨਰਕ ਨਾ ਬੰਚਿਆ ਜਾਈ। ਜਿਹਨੇ ਕਦੀ ਭੁੱਲ ਕੇ ਵਾਹਿਗੁਰੂ ਨਹੀਂ ਕਿਹਾ, ਤੇ ਮਹਾਰਾਜ ਭਗਤ ਕਬੀਰ ਸਾਹਿਬ ਬਚਨ ਕਰਦੇ ਆ ਵੀ ਜਿਹਨੇ ਭੁੱਲ ਕੇ ਵਾਹਿਗੁਰੂ ਨਹੀਂ ਕਿਹਾ, ਉਹ ਕਿਤੇ ਇੱਕ ਪਾਸੇ ਉਹ ਆਪਣੇ ਆਪ ਦੇ ਵਿੱਚ ਕਵੇ ਕਿ ਮੈਨੂੰ ਸਵਰਗ ਮਿਲੇਗਾ, ਮੈਨੂੰ ਸੱਚਖੰਡ ਮਿਲੇਗਾ। ਪਰ ਮਹਾਰਾਜ ਸਖਤ ਖੰਡਨ ਕਰਦੇ ਹੋਏ ਭਗਤ ਕਬੀਰ ਸਾਹਿਬ ਕਹਿੰਦੇ ਵੀ ਮਤਾ ਜਾਣੋ ਸੱਚਖੰਡ ਨਸੀਬ ਹੋਏਗਾ। ਮਨ ਦੇ ਕਠੋਰ ਲੋਕਾਂ ਨੂੰ, ਜਿਨ੍ਹਾਂ ਨੇ ਭੁੱਲ ਕੇ ਵਾਹਿਗੁਰੂ ਨਹੀਂ ਕਿਹਾ, ਪਰਮਾਤਮਾ ਦਾ ਜਾਪ ਸਿਮਰਨ ਨਹੀਂ ਕੀਤਾ, ਕਹਿੰਦੇ ਬਿਲਕੁਲ ਵੀ ਉਹਨਾਂ ਨੂੰ ਸੱਚਖੰਡ ਨਸੀਬ ਨਹੀਂ ਹੁੰਦਾ। ਮਨੋ ਕਠੋਰ ਮਰੈ ਬਨਾਰਸ। ਬਨਾਰਸ ਕਾਂਸ਼ੀ ਤੇ ਹੜੰਬੇ ਦਾ ਇਲਾਕਾ, ਜਿਹੜਾ ਬਨਾਰਸ ਦੇ ਵਿੱਚ ਕਾਂਸ਼ੀ ਦੇ ਵਿੱਚ ਸਰੀਰ ਛੱਡ ਜਾਂਦਾ, ਉਹਨੂੰ ਬਹੁਤ ਮਹਾਨਤਾ ਦਿੱਤੀ ਜਾਂਦੀ, ਉਹਨੂੰ ਬਹੁਤ ਜ਼ਿਆਦਾ ਸਨਮਾਨਿਆ ਸਤਿਕਾਰਿਆ ਜਾਂਦਾ। ਤੇ ਬਨਾਰਸ ਦੇ ਵਿੱਚ ਕਾਂਸ਼ੀ ਦੇ ਵਿੱਚ ਰਹਿਣ ਵਾਲੇ ਭਗਤ ਕਬੀਰ ਸਾਹਿਬ ਮਹਾਰਾਜ ਜੀ ਦਾ ਜਦੋਂ ਅਖੀਰਲਾ ਸਮਾਂ ਸੀ, ਉਹ ਜਾਣ ਬੁੱਝ ਕੇ ਉਸ ਮਗਹਰ ਦੇ ਇਲਾਕੇ ਦੇ ਵਿੱਚ ਆਏ, ਜਿੱਥੇ ਆਉਣ ਦੇ ਨਾਲ, ਪ੍ਰਾਣ ਤਿਆਗਣ ਦੇ ਨਾਲ ਮਗਹਰ ਦੇ ਇਲਾਕੇ ਦੇ ਵਿੱਚ ਕੁਝ ਧਾਰਮਿਕ ਲੋਕ ਕਹਿੰਦੇ ਸੀ ਜੀ ਇਹ ਸੱਚਖੰਡ ਜਾਏਗਾ। ਤੇ ਮਹਾਰਾਜ ਇੱਥੇ ਖੰਡਨ ਕਰਦੇ ਆ ਭਗਤ ਕਬੀਰ ਸਾਹਿਬ ਮਹਾਰਾਜ, ਕਹਿੰਦੇ ਬਿਲਕੁਲ ਨਹੀਂ, ਮਨ ਦਾ ਕਠੋਰ ਵਾਹਿਗੁਰੂ ਤੋਂ ਦੂਰ ਹੈ ਜਿਹੜਾ, ਕਹਿੰਦੇ ਨਰਕ ਨਾ ਬਾਂਚਿਆ ਜਾਈ। ਨਰਕ ਉਹਨੂੰ ਮੰਗਣ ਦੀ ਲੋੜ ਹੀ ਨਹੀਂ, ਆਪਣੇ ਆਪ ਪਰਮਾਤਮਾ ਵੱਲੋਂ ਜਮਾਂ ਵੱਲੋਂ ਉਹਨੂੰ ਨਰਕ ਦੇ ਵਿੱਚ ਸੁੱਟਿਆ ਜਾਣਾ ਹੈ। ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਨ ਤਰਾਈ। ਰੱਬ ਨੂੰ ਮੰਨਣ ਵਾਲਾ ਕਿਸੇ ਥਾਂ ਤੇ ਵੀ ਸਰੀਰ ਛੱਡ ਦੇਵੇ, ਤਿਆਗ ਦੇਵੇ, ਤਾਂ ਉਹਨੇ ਆਪਦਾ ਤਾਂ ਭਲਾ ਉਹਦਾ ਹੋਣਾ ਹੀ ਆ, ਨਾਲ ਜਿੰਨੇ ਚੇਲੇ ਬਾਲਕੇ ਉਹਨਾਂ ਦਾ ਵੀ ਭਲਾ ਹੋ ਜਾਣਾ। ਭਗਤ ਕਬੀਰ ਸਾਹਿਬ ਮਹਾਰਾਜ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ ਤਹਾਂ ਬਸੈ ਨਿਰੰਕਾਰਾ। ਕਹਿਤ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਦਿਨ ਰੈਨ, ਦਿਨ ਤੇ ਰਾਤ ਧਾਰਮਿਕ ਗ੍ਰੰਥ, ਉੱਥੇ ਸੱਚਖੰਡ ਦੇ ਵਿੱਚ ਇਹ ਕੁਝ ਹੈ ਨਹੀਂ, ਉੱਥੇ ਤਾਂ ਅਕਾਲ ਪੁਰਖ ਦਾ ਨਾਮ ਹੀ ਨਾਮ ਆ।
ਮਹਾਰਾਜ ਕਹਿੰਦੇ ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ ਤਾਂ ਤੇ ਤਾਂ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ ਰਹਾਉ। ਮਹਾਰਾਜ ਕਹਿੰਦੇ ਵੀ ਤੂੰ ਐ ਪਾਗਲ ਮਨੁੱਖ ਵਾਹਿਗੁਰੂ ਨੂੰ ਧਿਆ, ਉਹਦਾ ਜਾਪ ਕਰ, ਉਹਦਾ ਸਿਮਰਨ ਕਰ। ਇੱਧਰ ਉੱਧਰ ਦੇ ਹੋਰ ਵਾਧੂ ਧਾਰਮਿਕ ਗ੍ਰੰਥਾਂ ਨਾਲੋਂ, ਲੋਕਾਂ ਦੀਆਂ ਗੱਲਾਂ ਸੁਣਨ ਦੇ ਨਾਲੋਂ ਅਹਿਮ ਗੱਲ ਆ, ਕਹਿੰਦੇ ਜੇਕਰ ਤੂੰ ਸਤਿਨਾਮ ਸ਼੍ਰੀ ਵਾਹਿਗੁਰੂ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੇ। ਅਗਲੇ ਬਚਨਾਂ ਅੰਦਰ ਕੀ ਕਿਰਪਾ ਕਰਦੇ ਆ ਮਹਾਰਾਜ, ਭਗਤ ਨਾਮਦੇਵ ਜੀ ਦੇ ਬਚਨ ਨੇ ਲੜੀਵਾਰ ਮਹਾਰਾਜ ਜੀਆਂ ਦੀ ਬਾਵਨ ਬਾਣੀ ਦੀ ਵਿਆਖਿਆ ਦੇ ਵਿੱਚ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ਼੍ਰੀ ਨਾਮਦੇਵ ਜੀ ਕੀ। ਏਕ ਅਨੇਕ ਵਿਆਪਕ ਪੂਰਕ ਜਤ ਕਤ ਪੇਖੋਂ ਸੋਈ। ਰੱਬ ਬਾਰੇ, ਪਰਮਾਤਮਾ ਬਾਰੇ ਬਚਨ ਨੇ ਕਿ ਉਹ ਪਰਮਾਤਮਾ ਵਿਆਪਕ ਹੈ, ਦਰਸ਼ਨ ਬਖਸ਼ਿਸ਼ ਕਰ ਰਿਹਾ ਹੈ। ਏਕ ਅਨੇਕ ਵਿਆਪਕ ਪੂਰਕ ਜਤ ਕਤ ਤੇਖੋਂ ਤਤ ਸੋਈ। ਜਿੱਧਰ ਕਿੱਧਰ ਵੀ ਪਰਮਾਤਮਾ ਅਕਾਲ ਪੁਰਖ ਵੱਲੋਂ ਕਿਸੇ ਨਾ ਕਿਸੇ ਢੰਗ ਦੇ ਨਾਲ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਪਰਮਾਤਮਾ ਦਾ ਜਾਪ ਕਰਨ ਦਾ ਉਪਦੇਸ਼ ਦਿੰਦੇ ਆ। ਏਕ ਅਨੇਕ ਵਿਆਪਕ ਪੂਰਕ ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਵਿਚਿੱਤਰ ਵਿਮੋਹਤ ਬਿਰਲਾ ਬੂਝੈ ਕੋਈ। ਮਹਾਰਾਜ ਕਹਿੰਦੇ ਵਿਰਲੇ ਲੋਕ ਆ ਜਿਹੜੇ ਅਕਾਲ ਪੁਰਖ ਪਰਮਾਤਮਾ ਵਾਲੇ ਪਾਸੇ ਧਿਆਨ ਦਿੰਦੇ ਆ, ਨਹੀਂ ਤੇ ਮਾਇਆ ਚਿੱਤਰ ਵਿਚਿੱਤਰ ਵਿਮੋਹਤ ਇਹਨਾਂ ਦੇ ਵਿੱਚ ਜ਼ਿਆਦਾਤਰ ਉਲਝੇ ਹੋਏ ਆ, ਭੁੱਲੇ ਹੋਏ ਆ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਨੂੰ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਗੁਣ ਨਹੀਂ ਕੋਈ। ਕਹਿੰਦੇ ਮੇਰੇ ਲਈ ਕੁਦਰਤ ਵਿੱਚ ਵਸਿਆ ਹੋਇਆ ਪਰਮਾਤਮਾ ਹੈ, ਸਾਰੀਆਂ ਥਾਵਾਂ ਤੇ ਉਹੀ ਆ। ਮਹਾਰਾਜ ਭਗਤ ਕਬੀਰ ਸਾਹਿਬ ਜੀ, ਸਭ ਗੋਬਿੰਦ ਹੈ, ਸਾਤ ਏਕ ਮਨ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਮੇਰੇ ਜ਼ਿਹਨ ਦੇ ਵਿੱਚ ਇੰਨਾ ਕੁ ਵਸਿਆ ਹੋਇਆ ਹੈ, ਜਿਵੇਂ ਕਿ ਅਕਾਲ ਪੁਰਖ ਪਰਮਾਤਮਾ ਨੇ ਆਪ ਬੇਨਤੀ ਨੂੰ, ਅਰਦਾਸ ਨੂੰ ਪ੍ਰਵਾਨ ਕੀਤਾ ਹੋਏ। ਗੁਰ ਏ ਸੂਤ ਏਕ ਮਨ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ, ਜਲ ਕਾ ਤਰੰਗ ਅਰ ਫੇਨ ਬੁਦਬੁਦਾ ਜਲ ਤੇ ਭਿੰਨ ਨ ਹੋਈ। ਸਮੁੰਦਰ ਦੇ ਵਿੱਚ ਲਹਿਰਾਂ ਉੱਠਦੀਆਂ ਨੇ ਤੇ ਲਹਿਰਾਂ ਦੇ ਨਾਲ ਬਹੁਤ ਕੀਮਤੀ ਪਦਾਰਥ ਸਮੁੰਦਰ ਦੇ ਵਿੱਚੋਂ ਮਿਲਦੇ ਆ। ਜਲ ਤਰੰਗ ਅਰ ਫੇਨ ਬੁਦਬੁਦਾ, ਕਹਿੰਦੇ ਲਹਿਰਾਂ ਪਾਣੀ ਦੀਆਂ ਤੇ ਫੇਨ ਬੁਦਬੁਦਾ ਅਰਥ ਹੈ ਜੋ ਬਹੁਤ ਸਾਰੇ ਸਮੁੰਦਰਾਂ ਦੇ ਵਿੱਚ ਲੂਣ ਦੇ ਹੋਣ ਕਾਰਨ ਇੱਕ ਬਹੁਤ ਵੱਡੀ ਝੱਗ ਜਿਹੜੀ ਉਹ ਤਿਆਰ ਹੁੰਦੀ ਹੈ, ਉਹਨੂੰ ਫੇਨ ਬੁਦਬੁਦਾ ਲਿਖਿਆ ਭਗਤ ਕਬੀਰ ਸਾਹਿਬ ਮਹਾਰਾਜ ਜੀ ਨੇ। ਪਰ ਉਹ ਕਹਿੰਦੇ ਤਿੰਨੇ ਗੱਲਾਂ ਜਿਹੜੀਆਂ ਨੇ, ਜਿਵੇਂ ਕਿ ਪਹਿਲਾਂ ਸਮੁੰਦਰ ਹੋ ਗਿਆ, ਫਿਰ ਸਮੁੰਦਰ ਦੇ ਕੋਲ ਖੜੇ ਹੋਏ ਲਹਿਰਾਂ ਦੇਖਣ ਵਾਲੇ ਦੇ ਬਾਰੇ ਉਹਨਾਂ ਨੇ ਬਚਨ ਕੀਤਾ, ਫਿਰ ਖੁਦ ਉਹਨਾਂ ਨੇ ਬਚਨ ਕੀਤਾ ਜੋ ਵੀ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਦੇ ਹੁਕਮ ਦੇ ਅਨੁਸਾਰ ਜਲ ਤਰੰਗ ਅਰ ਫੇਨ ਬੁਦਬੁਦਾ ਜਲ ਤੇ ਭਿੰਨ ਨਾ ਹੋਈ। ਜਿਵੇਂ ਜਲ ਤੋਂ ਵੱਖਰਾ ਨਹੀਂ ਹੈ, ਪਰਮਾਤਮਾ ਆਪ ਹੀ ਵਰਤ ਰਿਹਾ ਹੈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨ ਹੋਈ। ਇਹ ਦੁਨੀਆ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਚਨਾ ਹੈ। ਵਾਹਿਗੁਰੂ ਜੀ ਦੇ ਵੱਲੋਂ, ਪਰਮਾਤਮਾ ਵੱਲੋਂ ਲਾਇਆ ਹੋਇਆ ਹੁਕਮ ਆ, ਜਿਵੇਂ ਅਕਾਲ ਪੁਰਖ ਦਾ ਹੁਕਮ ਹੁੰਦਾ ਹੈ। ਏਕ ਅਨੇਕ ਵਿਆਪਕ ਪੂਰਕ ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਵਿਚਿੱਤਰ ਵਿਮੋਹਤ ਬਿਰਲਾ ਬੂਝੈ ਕੋਈ। ਵਿਰਲੇ ਲੋਕ ਮਹਾਰਾਜ ਭਗਤ ਕਬੀਰ ਸਾਹਿਬ ਕਹਿੰਦੇ ਰੱਬ ਵਾਲੇ ਪਾਸੇ ਧਿਆਨ ਦੇ ਪਾਉਂਦੇ ਆ, ਨਹੀਂ ਤੇ ਜ਼ਿਆਦਾਤਰ ਲੋਕ ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਆ। ਅਕਾਲ ਪੁਰਖ ਪਰਮਾਤਮਾ ਵੱਲੋਂ ਉਦੋਂ ਇਹ ਬਖਸ਼ਿਸ਼ ਜਿਹੜੀ ਉਹ ਪ੍ਰਾਪਤ ਹੋਏਗੀ। ਮਾਇਆ ਚਿੱਤਰ ਵਿਚਿੱਤਰ ਵਿਮੋਹਤ ਬਿਰਲਾ ਬੂਝੈ ਕੋਈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਡੇ ਲਈ ਪਰਮਾਤਮਾ ਦੀ ਬਖਸ਼ਿਸ਼ ਆ, ਉਸ ਦਾਤੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨ ਹੋਈ। ਮਹਾਰਾਜ ਭਗਤ ਕਬੀਰ ਸਾਹਿਬ ਕਹਿੰਦੇ ਇਹ ਪਰਮਾਤਮਾ ਦੀ ਰਚੀ ਹੋਈ ਖੇਡ ਆ। ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ, ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨ ਅਵਰ ਨ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ, ਜੋ ਸੇਵੈਂ ਜੋ ਸੇਵੈਂ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ, ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਨ ਜੁਗ ਮੈਂ ਸੁਖਵਾਸੀ।
ਮਹਾਰਾਜ ਕਹਿੰਦੇ ਜਿਹੜੇ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ, ਵਾਹਿਗੁਰੂ ਜੀ ਦੀ ਇਬਾਦਤ ਕੀਤੀ, ਉਹਨਾਂ ਨੂੰ ਅਖੀਰ ਨੂੰ ਸੱਚਖੰਡ ਦੇ ਵਿੱਚ ਅਕਾਲ ਪੁਰਖ ਵੱਲੋਂ ਜਗ੍ਹਾ ਦਿੱਤੀ ਗਈ। ਪਰ ਇਸ ਤੋਂ ਉਲਟ ਕਹਿੰਦੇ ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨਾ ਹੋਈ। ਜਿਨ੍ਹਾਂ ਨੇ ਵਾਹਿਗੁਰੂ ਵਾਲੇ ਪਾਸੇ ਧਿਆਨ ਦਿੱਤਾ, ਉਹਨਾਂ ਨੂੰ ਵਾਹਿਗੁਰੂ ਨੇ ਕਿਤੇ ਹੋਰ ਥਾਂ ਤੇ ਨਹੀਂ ਜਾਣ ਦਿੱਤਾ, ਸੱਚਖੰਡ ਦੇ ਵਿੱਚ ਸਥਾਨ ਬਖਸ਼ਿਸ਼ ਕੀਤਾ। ਮਿਥਿਆ ਭਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ। ਸੋ ਕ੍ਰਿਤ ਮਨਸਾ ਗੁਰ ਉਪਦੇਸੀ ਜਾਗਤ ਹੀ ਮਨ ਮਾਨਿਆ। ਗੁਰੂ ਨੇ ਜਿਹੜਾ ਗਿਆਨ ਬਖਸ਼ਿਆ, ਸਤਿਗੁਰਾਂ ਦੇ ਜਿਹੜੇ ਬਚਨ ਸੁਣੇ, ਮਹਾਰਾਜ ਕਹਿੰਦੇ ਸੋ ਕ੍ਰਿਤ ਮਨਸਾ ਗੁਰ ਉਪਦੇਸੀ। ਸੋ ਕ੍ਰਿਤ ਦਾ ਅਰਥ ਹੈ ਸ੍ਰੇਸ਼ਟ ਕਿਰਤ, ਸ੍ਰੇਸ਼ਟ ਕੀਤੇ ਜਾਣ ਵਾਲੇ ਕੰਮ। ਕਿਰਤ ਕਿਰਤ ਤੋਂ ਬਣਿਆ ਹੋਇਆ, ਕੰਮ ਤੋਂ ਬਣਿਆ ਹੋਇਆ ਸ਼ਬਦ ਆ। ਸੋ ਕ੍ਰਿਤ ਦਾ ਅਰਥ ਹੈ ਸ੍ਰੇਸ਼ਟ ਕਿਰਤ, ਮਹਾਨ ਕਰਮ, ਭਲੇ ਦੇ ਕਰਮ ਜਿਹੜੇ ਨੇ। ਸੋ ਕ੍ਰਿਤ ਮਨਸਾ ਗੁਰ ਉਪਦੇਸੀ ਜਾਗਤ ਹੀ ਮਨ ਮਾਨਿਆ। ਗੁਰੂ ਨੇ ਉਪਦੇਸ਼ ਦਿੱਤਾ ਕਿ ਸੋ ਕਿਰਤ ਹੋਣੀ ਚਾਹੀਦੀ ਆ। ਜ਼ਿੰਦਗੀ ਦੇ ਵਿੱਚ ਪਰਮਾਤਮਾ ਦਾ ਨਾਮ ਹੋਣਾ ਜ਼ਰੂਰੀ ਆ, ਅਕਾਲ ਪੁਰਖ ਦੀ ਬਖਸ਼ਿਸ਼ ਹੋਣਾ ਜ਼ਰੂਰੀ ਆ। ਤਾਂ ਮਹਾਰਾਜ ਕਹਿੰਦੇ ਕਹਿਤ ਨਾਮ ਦਿਓ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਮਹਾਰਾਜ ਭਗਤ ਸਾਹਿਬ ਕਹਿੰਦੇ ਮਨ ਦੇ ਵਿੱਚ ਵਿਚਾਰ ਕਰਕੇ ਦੇਖੋ, ਜੋ ਮੈਂ ਤੁਹਾਨੂੰ ਗੁਰੂ ਬਾਰੇ, ਰੱਬ ਬਾਰੇ ਬਚਨ ਕੀਤੇ, ਅਕਾਲ ਪੁਰਖ ਜੀ ਦੀ ਆਰਾਧਨਾ ਕੀਤੀ। ਕਹਿਤ ਕਬੀਰ ਕਹਿਤ ਨਾਮਦੇਉ ਹਰ ਜੀ ਰਚਨਾ, ਦੇਖੋ ਹਿਰਦੈ ਬਸੋਈ। ਘਟ ਘਟ ਅੰਤਰ ਸਰਬ ਨਿਰੰਤਰ ਕੇਵਲ ਏਕ ਮੁਰਾਰੀ। ਕੁਦਰਤ ਵਿੱਚ ਵਸਿਆ ਹੋਇਆ ਕੇਵਲ ਪ੍ਰਮਾਤਮਾ ਇੱਕ ਹੀ ਆ, ਜੋ ਰਹਿਮਤਾਂ ਬਖਸ਼ਿਸ਼ਾਂ ਵਰਤਾਉਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਬਾਣੀ ਦੀ ਵਿਆਖਿਆ ਦੇ ਵਿੱਚ ਅੱਗੇ ਕੀ ਬਚਨ ਨੇ, ਜਿਵੇਂ ਸਤਿਗੁਰ ਸਮਾਂ ਬਖਸ਼ਣਗੇ, ਕਿਰਪਾ ਕਰਨਗੇ, ਵਿਚਾਰਾਂਗੇ, ਸੁਣਾਂਗੇ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦ ਉਤਾਂ ਕਵ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ ਮਨ ਮੇਰਿਆ।
ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।